ਮੋਰਚਾ ਲਾਉਣ ਵਾਸਤੇ ਬੈਠਾ ਹੋਵੇ ਜਗਜੀਤ ਸਿੰਘ ਵਰਗਾ, ਤੇ ਕਿਸੇ ਦੀ ਆਵਾਜ਼ ਨੂੰ ਸੁਣਿਆ ਨਹੀਂ ਜਾ ਰਿਹਾ। ਉਲਟਾ ਕਿ ਉਹਨਾਂ ਤੇ ਕੇਸ ਦਰਜ ਕੀਤੇ ਜਾ ਰਹੇ ਆ, ਉਹਨਾਂ ਦੇ ਪਰਿਵਾਰਾਂ ਤੇ ਕੀਤੇ ਜਾ ਰਹੇ ਆ, ਕਿਉਂਕਿ ਪੰਜਾਬ ਦੀ ਆਵਾਜ਼ ਨੂੰ ਖਤਮ ਕਰਨਾ ਵਾ, ਪੰਜਾਬ ਦੀ ਆਵਾਜ਼ ਨੂੰ ਰੋਕਣਾ ਵਾ। ਪਰ ਗੁਰੂ ਮਹਾਰਾਜ ਬੜੇ ਬੇਅੰਤ ਆ, ਮੇਰੇ ਖਿਆਲ ਹੈ ਕਿ ਦਬਾਈ ਨਹੀਂ ਜਾ ਸਕਦੀ। ਆਪਾਂ ਸਾਰੇ ਜਣੇ ਇੱਕ ਹੋਈਏ, ਆਪੇ ਸਾਰੇ ਜਣੇ ਹੰਭਲਾ ਮਾਰੀਏ। ਸਾਡੇ ਨੌਜਵਾਨ ਜਿਹੜੇ ਮੀਡੀਆ ਦੇ ਥਰੂ ਪੰਜਾਬ ਦੀ ਗੱਲ, ਸਿੱਖੀ ਦੀ ਗੱਲ ਨੂੰ ਅੱਗੇ ਲੈ ਕੇ ਜਾਣ, ਜਗਜੀਤ ਸਿੰਘ ਮੁਕਤਸਰ ਵਰਗੇ, ਉਹਨਾਂ ਨਾਲ ਵੀ ਉਹਨਾਂ ਦੇ ਚੈਨਲ ਬੰਦ ਕੀਤੇ ਜਾਂਦੇ ਆ। ਜਿਹੜੇ ਇੱਥੇ ਸਾਡੇ ਸੱਭਿਆਚਾਰ ਨੂੰ ਗੰਧਲਾ ਕਰਦੇ ਆ, ਉਹਨਾਂ ਨੂੰ ਬਰਬਾਦ ਕਰਨਾ ਚਾਹੁੰਦੇ, ਸਾਡੀ ਨੌਜਵਾਨੀ ਨੂੰ ਗਲਤ ਪਾਸੇ ਲਿਜਾਣਾ ਚਾਹੁੰਦੇ ਆ, ਉਹਨਾਂ ਚੈਨਲਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ, ਉਹਨਾਂ ਦੇ ਖਿਲਾਫ ਸ਼ਿਕਾਇਤਾਂ ਵੀ ਹੋਣ, ਉਹਨਾਂ ਨੂੰ ਬੰਦ ਨਹੀਂ ਕੀਤਾ ਜਾ ਰਿਹਾ। ਤੇ ਜਿਹੜਾ ਕੋਈ ਆਪਣੀ ਕੌਮ ਦੀ, ਆਪਣੇ ਧਰਮ ਦੀ, ਆਪਣੀ ਕਿਸਾਨੀ ਦੀ, ਆਪਣੀ ਜਵਾਨੀ ਦੀ ਗੱਲ ਕਰਦੇ ਹੋਣ, ਉਹਨਾਂ ਦੇ ਪੇਜ ਕਦੋਂ ਬੰਦ ਕਰ ਦਿੱਤੇ ਜਾਂਦੇ ਆ, ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੁੰਦੀ। ਇਸ ਕਰਕੇ ਆਪਾਂ ਨੂੰ ਸਾਰੀਆਂ ਧਿਰਾਂ ਨੂੰ, ਸਾਰਿਆਂ ਨੂੰ ਆਪਣੇ ਧੜੇਬੰਦੀਆਂ, ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਪੰਜਾਬ ਨੂੰ ਬਚਾਉਣ ਦੀ ਲੋੜ ਆ। ਨਹੀਂ ਤੇ ਇਹ ਜਿਹੜੇ ਵਰਤਾਰੇ ਆ, ਬੀਬੀ ਨੈਂਸੀ ਜੀ ਹੁਣੇ ਕਹਿ ਕੇ ਗਏ, ਮੈਂ ਇੰਨੇ 45 ਦਿਨ, 50 ਦਿਨ, ਇੱਥੇ ਤੇ 30 30 32 32 ਸਾਲ ਤੋਂ ਲੋਕ ਰੋਂਦੇ ਆ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਤੁਸੀਂ ਕਹਿੰਦੇ ਬਹੁਤ, ਮੇਰੇ ਖਿਆਲ ਹੈ ਕਿ ਗੁਰੂ ਮਹਾਰਾਜ ਕਿਰਪਾ ਕਰੇ, ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਇਹ ਲੜਾਈ ਬਹੁਤ ਲੰਬੀ ਆ, ਏਡੀ ਛੇਤੀ, ਕਿਉਂਕਿ ਸਾਡੀਆਂ ਸਰਕਾਰਾਂ ਜਿਹੜੇ ਕਾਨੂੰਨ ਤੋਂ ਬਾਹਰ ਜਾ ਕੇ ਸਾਡੇ ਮੁੰਡਿਆਂ ਨੂੰ ਮਾਰਦੇ, ਉਹਨਾਂ ਨੂੰ ਸਟਾਰ ਲੱਗਦੇ ਆ, ਉਹਨਾਂ ਨੂੰ ਤਰੱਕੀਆਂ ਦਿੱਤੀਆਂ ਜਾਂਦੀਆਂ, ਸਾਡੇ ਲੀਡਰਾਂ ਦੀ ਪਿੱਠ ਥਪਥਪਾਉਂਦੇ ਆ। ਆਹ ਜਿਹੜੇ ਹੁਣ ਜਿਹੜੇ ਅਸਲੀ ਕਾਤਲਾਂ ਨੂੰ ਫੜਨ ਦੀ ਬਜਾਏ ਉਹਦਾ ਅਬੋਹਰ 'ਚ ਹੋਇਆ, ਉਹਨਾਂ ਨੂੰ ਛੁਪਾਉਣ ਵਾਸਤੇ ਉਹ ਨਜਾਇਜ਼ ਮੁੰਡੇ ਮਾਰੇ ਗਏ, ਤੇ ਉਹਦੇ ਵਾਸਤੇ ਜਿਹੜੇ ਸਾਡੇ ਮੰਤਰੀ ਆ ਉਹ ਪੁਲਿਸ ਨੂੰ ਸ਼ਾਬਾਸ਼ ਦੇ ਰਹੇ ਆ ਕਿ ਤੁਸੀਂ ਬਹੁਤ ਵਧੀਆ ਕਿ ਇੰਨੀ ਛੇਤੀ ਆਹ ਕੰਮ ਕਰਤਾ। ਕਿ ਜੇ ਸਹੀ ਕੰਮ ਕਰਦੀ ਹੋਵੇ ਪੁਲਿਸ ਤੇ ਮੇਰੇ ਖਿਆਲ ਪੰਜਾਬ ਦਾ ਹਾਲਾਤ ਏਦਾਂ ਦੇ ਨਾ ਹੁੰਦੇ। ਇਸ ਕਰਕੇ ਮੇਰੇ ਸਾਰੇ ਜਿਹੜੇ ਇੱਥੇ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਰਾਜਨੀਤਿਕ ਕਿਸਾਨ ਜਥੇਬੰਦੀਆਂ, ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ, ਤੁਹਾਨੂੰ ਕੋਟਿ ਕੋਟਿ ਨਮਸਕਾਰ ਕਰਦਾ ਕਿ ਤੁਸੀਂ ਲੜਨ ਵਾਲੇ ਲੋਕ, ਤੁਹਾਨੂੰ ਰੱਬ ਮਹਾਰਾਜ ਚੜ੍ਹਦੀ ਕਲਾ ਕਰੇ। ਬਾਕੀ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਸਿੱਖਾਂ ਨੂੰ ਖਾਸ ਕਰਕੇ ਬੇਨਤੀ ਕਰਦਾ ਕਿ ਲੜਨ ਵਾਲੇ ਲੋਕਾਂ ਦੀ ਪਿੱਠ ਤੇ ਖੜੇ ਹੋ। ਇਹ ਨਾ ਹੋਵੇ ਕਿ ਜੇ ਇਹ ਹਥਿਆਰ ਸੁੱਟ ਗਏ ਤੇ ਫਿਰ ਇਹ ਜਿਹੜੀ ਆਪਣੀ ਹੋਂਦ ਹਸਤੀ ਆ ਉਹ ਤਾਂ ਮਿਟਾਉਣ ਵਾਸਤੇ ਤੁਰੇ ਆ। ਇਹਨਾਂ ਨੂੰ ਜਿੰਨਾ ਵੀ ਇਹਨਾਂ ਬੀਬੀਆਂ ਬੈਠੀਆਂ ਵਾ, ਇਹਨਾਂ ਦਾ ਵੀ ਵੱਡਾ ਸਹਿਯੋਗ ਆ ਕਿ ਆਪਣਾ ਮਤਲਬ ਇਹ ਮਾਤਾ ਭਾਗੋ ਦੀ ਵਾਰਸ ਆ। ਆਪਾਂ ਨੂੰ ਸਾਰਿਆਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਰਲ ਮਿਲ ਕੇ ਸਾਰਿਆਂ ਨੂੰ ਹੰਭਲਾ ਮਾਰਨਾ ਚਾਹੀਦਾ। ਸਮਾਂ ਬਹੁਤ ਹੋ ਚੁੱਕਾ, ਬਹੁਤ ਗੱਲਾਂ ਕਰਨ ਵਾਲੀਆਂ, ਬਹੁਤ ਜੋ ਸਾਡੀ ਕੌਮ ਦੀਆਂ ਬਹੁਤ ਵੱਡੀਆਂ ਪੀੜਾਂ ਵਾ। ਬੰਦੀ ਸਿੰਘ ਸਾਡੇ 30 30 32 32 ਸਾਲ ਤੋਂ ਬੈਠੇ ਆ, ਪਰ ਮੇਰਾ ਖਿਆਲ ਹੈ ਕਿ ਸਭ ਤੋਂ ਵੱਡਾ ਕਾਰਨ ਆ ਕਿ ਸਾਡੀ ਜਿਹੜੀ ਹਉਮੈ ਹੰਕਾਰ ਆ, ਉਹ ਹੀ ਡੱਕਾ ਬਣ ਰਿਹਾ ਸਭ ਜਗ੍ਹਾ ਤੇ। ਇਸ ਕਰਕੇ ਜਿੰਨਾ ਚਿਰ ਅਸੀਂ ਗੁਰੂ ਨੂੰ ਸਮਰਪਿਤ ਨਹੀਂ ਹੁੰਦੇ, ਗੁਰੂ ਤੋਂ ਸੇਧ ਨਹੀਂ ਲੈ ਕੇ ਆਪਣਾ ਜੀਵਨ ਜੀਂਦੇ, ਓਨਾ ਚਿਰ ਮੇਰੇ ਖਿਆਲ ਸਾਡੇ ਤੇ ਗੁਰੂ ਮਹਾਰਾਜ ਵੀ ਸ਼ਾਇਦ ਉਹ ਖੁਸ਼ ਨਹੀਂ ਹੋਣਗੇ। ਇਸ ਕਰਕੇ ਉਹਨਾਂ ਅਗਾੜੀ ਚਰਨਾਂ 'ਚ ਅਰਦਾਸ ਵੀ ਕਰੀਏ, ਸੱਚੇ ਪਾਤਸ਼ਾਹ ਤੁਸੀਂ ਸਾਡੇ ਤੇ ਤਰਸ ਕਰੋ। ਬਾਕੀ ਹਕੂਮਤੀ ਜ਼ਬਰ ਤੇ ਸਹਿ ਲਾਂਗੇ, ਜਿਹੜਾ ਸਾਡੇ ਆਪਣੇ ਵੱਲੋਂ ਵੀ ਕੀਤਾ ਜਾਂਦਾ ਕਿਸੇ ਵੇਲੇ, ਉਹ ਵੀ ਬੜੀ ਮਾੜੀ ਗੱਲ ਆ। ਇਸ ਕਰਕੇ ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ, ਲੱਖਾ ਸਿਧਾਣਾ ਜੀ ਹੋਣਾਂ ਦਾ, ਜਿੰਨੇ ਵੀ ਸੰਘਰਸ਼ੀ ਲੋਕ ਆ, ਨਵਦੀਪ ਆ, ਭਾਨਾ ਸਿੱਧੂ ਆ, ਜਿੰਨੇ ਵੀ ਪੰਜਾਬ ਦੀ ਗੱਲ ਚੁੱਕਦੇ ਆ, ਅੱਗੇ ਹੋ ਕੇ ਪੰਜਾਬ ਦੀ ਬੋਲੀ ਦੀ, ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੇ ਪ੍ਰਦੂਸ਼ਣ ਦੀ, ਪੰਜਾਬ ਦੀ ਖੇਤੀ ਦੀ, ਜਿਹੜੀ ਜ਼ਮੀਨ ਸਾਡੇ ਕੋਲੋਂ ਖੋਹ ਕੇ ਜਿਹੜੀ ਸਾਡੀ ਸਰਦਾਰੀ ਨੂੰ ਚੈਲੰਜ ਕੀਤਾ ਜਾ ਰਿਹਾ। ਜਿੱਦਣ ਸਾਡੇ ਕੋਲ ਜ਼ਮੀਨ ਨਾ ਰਹੀ, ਉਦਣ ਸਾਡਾ ਸੱਭਿਆਚਾਰ ਵੀ, ਸਾਡਾ ਸਭ ਕੁਝ ਖਤਮ ਹੋ ਜਾਣਾ, ਕਿਉਂਕਿ ਜਿਹੜੇ ਸ਼ਹਿਰਾਂ 'ਚ ਉਹ ਚੀਜ਼ਾਂ ਕਾਬਜ਼ ਹੋ ਗਈਆਂ ਤੇ ਉੱਥੇ ਦੇਖੋ ਕਿ ਆਪਣੇ ਪੰਜਾਬੀਆਂ ਦੀ ਹੋਂਦ ਹਸਤੀ ਇੱਕਦਮ ਖਤਮ ਹੋ ਚੁੱਕੀ ਆ। ਇਸ ਕਰਕੇ ਤੁਸੀਂ ਵੀ ਸਾਰੇ ਜਾਣੇ ਲੋਭ ਲਾਲਚ ਤੋਂ ਉੱਠੋ। ਇਹ ਨਾ ਹੋਵੇ ਸਾਨੂੰ ਆਹ ਕਰੋੜ ਦਿੰਦਾ ਤੇ 2 ਕਰੋੜ ਦਿੰਦਾ, ਅਸੀਂ ਆਪਣੀ ਜ਼ਮੀਨਾਂ ਕਿਸੇ ਵੀ ਹਾਲਾਤ 'ਚ ਉਹਨਾਂ ਦਾ ਸੌਦਾ ਨਾ ਕਰੀਏ, ਉਹਨਾਂ ਨੂੰ ਵੇਚੀਏ ਨਾ, ਉਹ ਸਾਡੀਆਂ ਮਾਂ ਆਪਣੀ ਸਮਝੀਏ। ਸਾਡੇ ਪੁਰਖਿਆਂ ਤੋਂ ਅਸੀਂ ਤੇ ਬਣਾਈਆਂ ਨਹੀਂ, ਸਾਡੇ ਵੱਡਿਆਂ ਵਡੇਰਿਆਂ ਨੇ ਕਿੱਥੋਂ ਚੱਲ ਕੇ ਸਾਡੇ ਕੋਲ ਆਈਆਂ ਤੇ ਕਿੱਥੋਂ ਕਿੱਥੋਂ ਤੱਕ ਉਹਨਾਂ ਨੇ ਅੱਗੇ ਪਹੁੰਚਣਾ। ਇਸ ਕਰਕੇ ਆਪਾਂ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖੀਏ, ਸਾਰੇ ਜਣੇ ਇੱਕ ਹੋ ਕੇ ਇਹਨਾਂ ਦਾ, ਆਪਣੇ ਕਿਸਾਨ ਯੂਨੀਅਨ ਆਗੂਆਂ ਦਾ ਜਿਹੜਾ ਇਹ ਮੋਰਚਾ, ਇਹ ਜਿਹੜੀ ਜ਼ਮੀਨ ਖੋਹਣ ਦਾ ਵਾ, ਇਹਦੇ ਵਾਸਤੇ ਵੀ ਇਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਕਿ ਤੁਸੀਂ ਤਕੜੇ ਹੋ ਕੇ ਲੜਾਈ ਲੜੋ, ਸਾਰੇ ਪੰਜਾਬੀ ਤੁਹਾਡਾ ਸਾਥ ਦੇਣਗੇ। ਇਸ ਕਰਕੇ ਇੰਨੀਆਂ ਕੁ ਬੇਨਤੀਆਂ ਕਰਦਿਆਂ ਕੋਈ ਭੁੱਲ ਚੁੱਕ ਹੋਵੇ, ਉਹਦੇ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।